ਸਾਬਕਾ ਵਿਧਾਇਕ ਦੇ ਪੋਤੇ ਤੇ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ। ਪੰਜਾਬ ਦੇ ਵਿੱਚ ਪਿਛਲੇ ਛਿਆਨਵੇਂ ਘੰਟਿਆਂ ਦੇ ਵਿੱਚ ਵਿੱਚ ਵੱਡੀਆਂ ਘਟਨਾਵਾਂ ਹੋਈਆਂ ਨੇ। ਸਾਰੀ ਗੱਲਬਾਤ ਕਰਾਂਗੇ, ਜਾਣਕਾਰੀ ਲਵਾਂਗੇ ਇਹ ਘਟਨਾਵਾਂ ਕਿੱਥੇ-ਕਿੱਥੇ ਹੋਈਆਂ। ਪੂਰੀ ਜਾਣਕਾਰੀ ਲਈ ਜੁੜੇ ਨੇ ਪੱਤਰਕਾਰ ਸੰਦੀਪ ਲਾਧੂਕਾ। ਸੰਦੀਪ, ਪੰਜਾਬ ਦੀ ਜਿਹੜੀ ਕਾਨੂੰਨ ਵਿਵਸਥਾ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਨੇ, ਹੁਣ ਜਿਹੜਾ ਨਵਾਂ ਮਾਮਲਾ ਸਾਹਮਣੇ ਆਇਆ, ਜਿਹੜੇ ਪੰਜਾਬ ਦੇ ਸਾਬਕਾ ਵਿਧਾਇਕ ਨੇ ਹਰਬੰਸ ਸਿੰਘ ਘੁੰਮਣ, ਉਹਨਾਂ ਦੇ ਪੋਤੇ ਉੱਤੇ ਗੋਲੀਆਂ ਚੱਲ ਗਈਆਂ ਨੇ।
ਤੁਸੀਂ ਜਿਵੇਂ ਜ਼ਿਕਰ ਕੀਤਾ ਜੀ ਕਿ ਛਿਆਨਵੇਂ ਘੰਟੇ ਛੱਡੋ, ਇਸ ਤੋਂ ਪਹਿਲਾਂ ਪਿਛਲੇ ਚਾਰ ਪੰਜ ਸਾਲਾਂ ਦਾ ਜੇਕਰ ਰਿਕਾਰਡ ਕੱਢਿਆ ਜਾਵੇ ਤਾਂ ਸਭ ਤੋਂ ਵੱਧ ਪੰਜਾਬ ਦੇ ਵਿੱਚ ਵਾਰਦਾਤਾਂ ਹੋਈਆਂ, ਖਾਸ ਕਰਕੇ ਜਿਹੜੇ ਫਿਰੌਤੀਆਂ ਮੰਗੀਆਂ ਜਾਂਦੀਆਂ, ਫਿਰੌਤੀ ਨਹੀਂ ਦਿੱਤੀ ਜਾਂਦੀ। ਉਸ ਤੋਂ ਬਾਅਦ ਫਿਰ ਗੈਂਗਸਟਰ ਨੇ ਜਿਹੜੇ ਉਹ ਸੰਬੰਧਿਤ ਜਿਨ੍ਹਾਂ ਤੋਂ ਮੰਗਦੇ ਨੇ, ਚਾਹੇ ਉਹ ਕਾਰੋਬਾਰੀ ਨੇ ਚਾਹੇ ਕੋਈ ਹੋਰ ਕੰਮਕਾਜ ਕਰਨ ਵਾਲੇ ਨੇ, ਉਹਨਾਂ ਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ। ਹਾਲਾਂਕਿ ਸਰਕਾਰ ਨੇ ਹਰ ਵਾਰੀ ਇਹ ਕਹਿ ਕੇ ਪੱਲਾ ਛਡਾਇਆ ਕਿ ਇਹ ਤਾਂ ਜਿਹੜੇ ਆਪਸੀ ਝਗੜੇ ਜਾਂ ਰੰਜਿਸ਼ ਦੇ ਵਿੱਚੋਂ ਹੁੰਦੀਆਂ ਵਾਰਦਾਤਾਂ ਨੇ, ਪਰ ਹਰੇਕ ਵਾਰਦਾਤ ਨੂੰ ਆਪਸੀ ਰੰਜਿਸ਼ ਦੇ ਨਾਲ ਜੋੜ ਕੇ ਨਹੀਂ ਵੇਖਿਆ ਜਾ ਸਕਦਾ। ਜਿਵੇਂ ਤੁਸੀਂ ਗੁਰਦਾਸਪੁਰ ਤੋਂ ਇੱਕ ਵਿਧਾਇਕ ਦੇ ਪੋਤਰੇ ਉੱਤੇ ਗੋਲੀਆਂ ਚੱਲਣ ਦੀ ਗੱਲ ਦੀ ਜ਼ਿਕਰ ਕੀਤਾ ਹੈ, ਇਸੇ ਤਰ੍ਹਾਂ ਸਭ ਨੂੰ ਯਾਦ ਹੋਣਾ ਹੈ ਕਿ ਅਬੋਹਰ ਦੇ ਵਿੱਚ, ਅਬੋਹਰ ਸ਼ਹਿਰ 'ਚ ਇੱਕ ਵੱਡੇ ਟੇਲਰ ਕਾਰੋਬਾਰੀ ਦੇ ਉੱਤੇ ਵੀ ਗੋਲੀਆਂ ਚੱਲੀਆਂ ਤੇ ਕਤਲ ਕਰ ਦਿੱਤਾ ਜਾਂਦਾ ਹੈ। ਅੱਜ ਤੱਕ ਜਿਹੜੇ ਅਸਲੀ ਕਾਤਲ ਨੇ ਪੁਲਿਸ ਦੇ ਹੱਥ ਨਹੀਂ ਲੱਗੇ। ਫਾਜ਼ਿਲਕਾ ਪੁਲਿਸ ਫੇਲ ਰਹੀ ਹੈ ਇਸ ਮਾਮਲੇ ਦੇ ਵਿੱਚ। ਹਾਲਾਂਕਿ ਉੱਥੇ ਐਨਕਾਊਂਟਰ ਜ਼ਰੂਰ ਕੀਤਾ ਗਿਆ ਸੀ, ਉਹ ਜਿਹੜਾ ਐਨਕਾਊਂਟਰ ਹੋਇਆ ਸੀ ਪੁਲਿਸ ਦਾ, ਉਸ ਦੇ ਵਿੱਚ ਵੀ ਵੱਡੇ ਸਵਾਲ ਉੱਠੇ ਸਨ। ਸੰਬੰਧਿਤ ਜਿਹੜੇ ਸਥਾਨਕ ਲੋਕ ਨੇ, ਜਿਹੜੇ ਵਪਾਰ ਮੰਡਲ ਦੇ ਪ੍ਰਧਾਨ ਨੇ ਜਾਂ ਆਗੂ ਨੇ, ਉਹਨਾਂ ਨੇ ਵੀ ਸਵਾਲ ਚੁੱਕੇ ਸੀ ਕਿ ਪਹਿਲਾਂ ਤਾਂ ਪੁਲਿਸ ਦੇ ਵੱਡੇ ਅਧਿਕਾਰੀ ਰਹੇ ਕਿ ਅਸੀਂ ਰਿਕਵਰੀ ਕਰਾਉਣ ਚੱਲੇ ਸੀ, ਉੱਥੇ ਉਹਨਾਂ ਦੇ ਸਾਥੀਆਂ ਨੇ ਗੋਲੀਆਂ ਚਲਾਈਆਂ ਤੇ ਉਸ ਦੇ ਵਿੱਚ ਜਿਹੜੇ ਦੋ ਮਦਦਗਾਰ ਸੀ ਵਿੱਚ ਕਤਲ ਕਰਨ ਦੇ ਕਾਤਲਾਂ ਦੇ, ਉਹ ਮਾਰੇ ਜਾਂਦੇ ਨੇ। ਪਹਿਲਾਂ ਪੁਲਿਸ ਨੇ ਆਪ ਲਿਆ ਕਿ ਅਸੀਂ ਮਾਰੇ, ਬਾਅਦ ਵਿੱਚ ਕਹਿੰਦੇ ਕਿ ਉਹਨਾਂ ਨੇ ਮਾਰੇ। ਉਹ ਵੀ ਇੱਕ ਸਵਾਲ ਹੀ ਬਣਿਆ ਰਿਹਾ, ਗੁੱਝਾ ਭੇਤ ਹੈ। ਤੇ ਅਜੇ ਤੱਕ ਵੀ ਉਸ ਟੇਲਰ ਜਿਹੜਾ ਕਿ ਵਰਮਾ ਸੀ, ਉਸ ਦੇ ਕਾਤਲ ਨੇ ਹਾਲੇ ਤੱਕ ਫੜੇ ਨਹੀਂ ਗਏ। ਹੁਣ ਜਦੋਂ ਰਹੀ ਗੱਲ ਤਾਜ਼ੀਆਂ ਘਟਨਾਵਾਂ ਦੀ, ਸਭ ਤੋਂ ਵੱਡੀ ਜਿਹੜੀ ਘਟਨਾ ਵਾਪਰੀ ਸੀ, ਉਹ ਘਟਨਾ ਜਿਹੜੀ ਹੈ ਉਹ ਸਭ ਨੂੰ ਯਾਦ ਹੋਣਾ ਕਿ ਜਿਹੜਾ ਨਵਾਂ ਸ਼ਹਿਰ ਦੇ ਵਿੱਚ ਗੋਲੀਆਂ ਚੱਲਦੀਆਂ ਨੇ, ਨਵਾਂ ਸ਼ਹਿਰ ਦੇ ਬੰਗਾ ਇਲਾਕੇ ਦੇ ਵਿੱਚ ਆਈ ਟਵੰਟੀ ਕਾਰ ਸਵਾਰ ਆਉਂਦੇ ਨੇ ਸਕਾਰਪੀਓ ਗੱਡੀ ਤੇ, ਲਗਭਗ ਚਾਲੀ ਰਾਉਂਡ ਫਾਇਰ ਕੀਤੇ ਗਏ, ਜਿਸ ਦੇ ਵਿੱਚ ਇੱਕ ਦੀ ਮੌਤ ਵੀ ਹੋ ਗਈ ਸੀ ਤੇ ਦੋ ਤਿੰਨ ਆ ਜਿਹੜੇ ਉਹ ਜ਼ਖਮੀ ਹੋ ਜਾਂਦੇ ਆ। ਕਾਰ ਸਵਾਰਾਂ ਨੇ ਤਿੰਨ ਕਿਲੋਮੀਟਰ ਤੱਕ ਪਿੱਛਾ ਕੀਤਾ ਸੀ। ਤਾਂ ਉਦੋਂ ਵੀ ਇਹ ਘਟਨਾ ਥਾਣਾ ਸਿਟੀ ਤੋਂ ਸਿਰਫ ਸੌ ਮੀਟਰ ਦੀ ਦੂਰੀ ਤੇ ਵਾਪਰੀ ਸੀ। ਐਸਐਸਪੀ ਡਾਕਟਰ ਮਹਿਤਾਬ ਸਿੰਘ ਨੇ ਦੱਸਿਆ ਸੀ ਕਿ ਜਿਹੜੀ ਮੁੱਢਲੀ ਜਾਂਚ ਹੈ ਉਹ ਸ਼ੁਰੂ ਹੋ ਚੁੱਕੀ ਹੈ, ਜਿਸ ਦੇ ਕਰਕੇ ਜਿਹੜੇ ਕਾਤਲ ਲੱਭ ਲਏ ਜਾਣਗੇ। ਹਾਲਾਂਕਿ ਅਸਲੀ ਕਾਰਨ ਹਾਲੇ ਤੱਕ ਨਹੀਂ ਸੀ ਪਤਾ ਚੱਲਿਆ। ਜਲਦੀ ਹੀ ਮੁਲਜ਼ਮਾਂ ਨੂੰ ਫੜਿਆ ਜਾਣਾ ਹੈ, ਗ੍ਰਿਫਤਾਰ ਕਰ ਲਿਆ ਜਾਵੇਗਾ, ਇਹੀ ਦਾਅਵਾ ਕੀਤਾ ਜਾ ਰਿਹਾ ਹੈ। ਉਸ ਤੋਂ ਬਾਅਦ ਫਿਰੋਜ਼ਪੁਰ ਦੇ ਵਿੱਚ ਇੱਕ ਆਰ ਐਸ ਐਸ ਦੇ ਵਰਕਰ ਦੇ ਉੱਤੇ ਵੀ ਜਿਹੜਾ ਆ ਗੋਲੀਆਂ ਚੱਲਦੀਆਂ ਨੇ ਤੇ ਕਤਲ ਕਰ ਦਿੱਤਾ ਜਾਂਦਾ ਹੈ ਤੇ ਪਰਿਵਾਰਕ ਮੈਂਬਰਾਂ ਨੇ ਪੁਲਿਸ ਤੇ ਭਰੋਸਾ ਨਹੀਂ ਜਤਾਇਆ, ਕਹਿੰਦੇ ਸਾਨੂੰ ਭਰੋਸਾ ਹੀ ਨਹੀਂ ਹੈ ਕਿ ਪੁਲਿਸ ਕਾਤਲਾਂ ਨੂੰ ਫੜ ਲਏਗੀ। ਕਿੰਨੀਆਂ ਹੀ ਵਾਰਦਾਤਾਂ ਕਹਿੰਦੇ ਕਿ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਹੋ ਗਈਆਂ। ਇਸ ਗੱਲਾਂ ਨੇ ਜਿਹੜੀਆਂ ਉਹ ਚਰਚਾ ਦਾ ਵਿਸ਼ਾ ਬਣੀਆਂ ਰਹੀਆਂ। ਹੁਣ ਜਿਹੜੀ ਇਹ ਤਾਜ਼ਾ ਘਟਨਾ ਵੀ ਵਾਪਰੀ ਹੈ ਗੁਰਦਾਸਪੁਰ ਤੋਂ ਹੈ, ਤਾਂ ਇਸ ਦੇ ਵਿੱਚ ਬਟਾਲਾ ਹਲਕੇ ਤੋਂ ਜਿਹੜਾ ਪਿੰਡ ਘੁੰਮਣ ਕਲਾਂ ਤੋਂ ਦੇ ਵਿੱਚ ਵਾਰਦਾਤ ਵਾਪਰਦੀ ਹੈ। ਸਾਬਕਾ ਵਿਧਾਇਕ ਨੇ ਹਰਬੰਸ ਸਿੰਘ ਘੁੰਮਣ ਦੇ ਪੋਤੇ ਪਹਿਲਜੀਤ ਸਿੰਘ ਘੁੰਮਣ, ਉਸ ਦੇ ਉੱਤੇ ਮੋਟਰਸਾਈਕਲ ਸਵਾਰਾਂ ਨੇ ਜਿਹੜੀਆਂ ਗੋਲੀਆਂ ਚਲਾਈਆਂ ਔਰ ਉਹਨਾਂ ਨੂੰ ਜ਼ਖਮੀ ਕਰ ਦਿੱਤਾ ਗਿਆ। ਔਰ ਛਿਆਨਵੇਂ ਘੰਟਿਆਂ ਦੇ ਅੰਦਰ ਅੰਦਰ ਸ਼ਰੇਆਮ ਫਾਇਰਿੰਗ ਦੀ ਇਹ ਚੌਥੀ ਵੱਡੀ ਘਟਨਾ ਸਾਹਮਣੇ ਆਈ ਹੈ। ਤਿੰਨ ਲੋਕਾਂ ਦੀ ਇਸ ਵਿੱਚ ਜਾਨ ਵੀ ਚਲੀ ਗਈ ਹੈ। ਇਸ ਦੇ ਉੱਤੇ ਕਾਨੂੰਨ ਵਿਵਸਥਾ ਦੇ ਉੱਤੇ ਸਵਾਲ ਖੜੇ ਹੋ ਰਹੇ ਨੇ। ਹੁਣ ਇਹ ਵੀ ਪਤਾ ਲੱਗਿਆ ਕਿ ਜਿਹੜਾ ਇਹ ਸਾਰੇ ਮਾਮਲੇ ਦੇ ਵਿੱਚ ਵਾਰਦਾਤਾਂ ਕੀਤੀਆਂ ਜਾ ਰਹੀਆਂ, ਬਹੁਤਿਆਂ ਵਿੱਚ ਤਾਂ ਫਿਰੌਤੀ ਦਾ ਮਾਮਲਾ ਹੈ ਤੇ ਬਹੁਤਿਆਂ ਦੇ ਵਿੱਚ ਕੋਈ ਆਪਸੀ ਰੰਜਿਸ਼ ਵੀ ਹੈ, ਪਰ ਹਰੇਕ ਘਟਨਾ ਜਿਹੜੀ ਉਹ ਆਪਣੀ ਆਪਸੀ ਰੰਜਿਸ਼ ਦੇ ਨਾਲ ਨਹੀਂ ਜੁੜੀ ਹੋਈ। ਇਹ ਕਾਨੂੰਨ ਵਿਵਸਥਾ ਨੂੰ ਲੈ ਕੇ ਵੱਡੇ ਸਵਾਲ ਖੜੇ ਹੁੰਦੇ ਨੇ। aam aadmi party ਦੇ ਬਹੁਤ ਲੀਡਰ ਜਦੋਂ ਇਸ ਤਰ੍ਹਾਂ ਦੀ ਕਾਨੂੰਨ ਵਿਵਸਥਾ ਤੇ ਸਵਾਲ ਖੜੇ ਹੁੰਦੇ ਨੇ ਤਾਂ ਉਹ ਬਿਹਾਰ ਤੇ ਯੂਪੀ ਦੀਆਂ ਉਦਾਹਰਨਾਂ ਦੇਣ ਲੱਗਦੇ ਨੇ। ਆਪਾਂ ਪਿਛਲੇ ਸਮਿਆਂ 'ਚ ਵੀ ਦੇਖਿਆ ਕਿ ਉਹਦੇ ਨਾਲੋਂ ਤਾਂ ਪੰਜਾਬ ਦਾ ਮਾਹੌਲ ਚੰਗਾ ਹੀ ਹੈ, ਪਰ ਹੁਣ ਪੰਜਾਬ ਦੇ ਬੱਚੇ ਬੱਚੇ ਨੂੰ ਪਤਾ ਹੈ, ਪਿੰਡਾਂ 'ਚ, ਸ਼ਹਿਰਾਂ 'ਚ ਜਦੋਂ ਵੀ ਹਨੇਰਾ ਪੈਂਦਾ ਉਸ ਤੋਂ ਬਾਅਦ ਹਰੇਕ ਕੋਈ ਆਪਣੇ ਆਪ ਨੂੰ ਸੁਰੱਖਿਅਤ ਰੱਖਣ ਵਾਸਤੇ ਜਲਦੀ ਘਰ ਪਹੁੰਚਣ ਦੀ ਕੋਸ਼ਿਸ਼ ਕਰਦਾ ਹੈ ਕਿ ਕਿਤੇ ਸਾਡੇ ਨਾਲ ਰਸਤੇ ਦੇ ਵਿੱਚ ਕੋਈ ਜਿਹੜੀ ਹੈ ਮਾੜੀ ਚੰਗੀ ਘਟਨਾ ਨਾ ਵਾਪਰ ਜਾਵੇ। ਜਦੋਂ ਵੀ ਗੋਲੀ ਚੱਲਦੀ ਹੈ ਕਿਸੇ ਨਾ ਕਿਸੇ ਦੀ ਜਾਨ ਚਲੀ ਜਾਂਦੀ ਹੈ। ਖਾਸ ਕਰਕੇ ਖੜੇ ਹੋ ਜਾਂਦੇ ਆ ਜਦੋਂ ਕਾਤਲ ਨਹੀਂ ਲੱਭੇ ਜਾਂਦੇ ਪੁਲਿਸ ਵੱਲੋਂ। ਬਹੁਤ ਵਾਰੀ ਅਜਿਹਾ ਦੇਖਣ ਨੂੰ ਮਿਲਿਆ। ਇਸੇ ਤਰ੍ਹਾਂ ਇੱਕ ਖੰਨੇ ਦੇ ਵਿੱਚ ਪੁਲਿਸ ਚੌਂਕੀ ਦੇ ਪੁਲਿਸ ਥਾਣੇ ਦੇ ਸੌ ਮੀਟਰ ਦੀ ਦੂਰੀ ਦੇ ਅੰਦਰ ਅੰਦਰ ਹੀ ਇੱਕ ਵੱਡੀ ਵਾਰਦਾਤ ਹੋ ਗਈ, ਉਸ ਤੇ ਵੀ ਜਿਹੜੇ ਹੈ ਦੋਸ਼ੀ ਨਹੀਂ ਲੱਭੇ ਗਏ। ਹਾਲਾਂਕਿ ਉਸ ਮਾਮਲੇ ਦੇ ਵਿੱਚ ਵੀ ਜਿਹੜੇ ਹੈ ਜਾਨ ਜਾਂਦੀ ਹੈ। ਇਸ ਤਰ੍ਹਾਂ ਬੜੀਆਂ ਘਟਨਾਵਾਂ ਹੋ ਗਈਆਂ ਪੰਜਾਬ ਦੇ ਵਿੱਚ ਔਰ ਪਿਛਲੇ ਛਿਆਨਵੇਂ ਘੰਟੇ ਦੇ ਵਿੱਚ ਜਿਹੜੀਆਂ ਚਾਰ ਘਟਨਾਵਾਂ ਵਾਪਰੀਆਂ ਉੱਥੇ ਤਾਂ ਫਿਰ ਹੱਦੋਂ ਵੱਧ ਹੀ ਹੋ ਗਈ। ਫਗਵਾੜਾ ਦੇ ਵਿੱਚ ਇੱਕ ਸ਼ਿਵ ਸੈਨਾ ਨੇਤਾ ਦੇ ਬੇਟੇ ਦੇ ਉੱਤੇ ਵੀ ਫਾਇਰਿੰਗ ਹੁੰਦੀ ਹੈ। ਤਾਂ ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਉਹ ਸਾਹਮਣੇ ਆਈਆਂ ਨੇ। ਹਾਲਾਂਕਿ ਜਿਹੜਾ ਇੱਕ ਘਟਨਾ ਵਾਪਰੀ ਹੈ ਜਿੰਮੀ ਕਰਵਲ ਦੇ ਉੱਤੇ ਹਮਲੇ ਤੋਂ ਬਾਅਦ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਤੇ ਮੇਅਰ ਰਾਮਪਾਲ ਉੱਪਲ ਤੇ ਹੋਰ ਪਾਰਟੀਆਂ ਦੇ ਨੇਤਾ ਜਿਹੜੇ ਸਿਵਲ ਹਸਪਤਾਲ ਵੀ ਪਹੁੰਚਦੇ ਨੇ, ਉਹਨਾਂ ਨੇ ਗੋਲੀ ਕਾਂਡ ਦੇ ਇਹਨਾਂ ਕਰੜੇ ਸ਼ਬਦਾਂ ਦੇ ਨਾਲ ਨਿੰਦਾ ਵੀ ਕੀਤੀ ਹੈ। ਔਰ ਡੀਐਸਪੀ ਫਗਵਾੜਾ ਭਾਰਤ ਭੂਸ਼ਣ ਸੈਣੀ ਦੇ ਅਨੁਸਾਰ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ, ਇਹੀ ਕਿਹਾ ਜਾ ਰਿਹਾ। ਸ਼ਿਵ ਸੈਨਾ ਨੇਤਾ ਇੰਦਰਜੀਤ ਕਰਵਲ ਤੇ ਹੋਰ ਜਿਹੜੇ ਹਿੰਦੂ ਜਥੇਬੰਦੀਆਂ ਨੇ ਹਿੰਦੂ ਭਾਈਚਾਰੇ ਨਾਲ ਸੰਬੰਧਿਤ ਘਟਨਾ ਨੂੰ ਲੈ ਕੇ ਉੱਨੀ ਨਵੰਬਰ ਨੂੰ ਫਗਵਾੜਾ ਬੰਦ ਦਾ ਉਹਨਾਂ ਨੇ ਐਲਾਨ ਵੀ ਕੀਤਾ। ਉਹਨਾਂ ਨੇ ਇਹ ਵੀ ਕਿਹਾ ਕਿ ਸਾਰੇ ਸ਼ਹਿਰ ਵਾਸੀਆਂ ਨੂੰ ਇਸ ਗੁੰਡਾਗਰਦੀ ਦੇ ਖਿਲਾਫ ਸਵੇਰੇ ਦਸ ਵਜੇ ਗਊਸ਼ਾਲਾ ਬਾਜ਼ਾਰ ਦੇ ਵਿੱਚ ਇਕੱਠੇ ਹੋਣ ਦੀ ਅਪੀਲ ਤੱਕ ਵੀ ਕੀਤੀ ਜਾਂਦੀ ਹੈ ਕਿ ਅੱਜ ਸਾਰਾ ਦਿਨ ਬੰਦ ਕੀਤਾ ਜਾਏਗਾ ਫਗਵਾੜਾ ਸ਼ਹਿਰ। ਦੁਕਾਨਦਾਰਾਂ ਤੇ ਇਸ ਰੋਸ ਪ੍ਰਦਰਸ਼ਨ ਦੇ ਵਿੱਚ ਦੁਕਾਨਾਂ ਬੰਦ ਕਰਵਾਈਆਂ ਗਈਆਂ ਔਰ ਗੁੰਡਾਗਰਦੀ ਕਰਨ ਵਾਲਿਆਂ ਦੇ ਲੋਕਾਂ ਦੇ ਖਿਲਾਫ ਕਾਰਵਾਈ ਕਰਨ ਦੇ ਲਈ ਅਪੀਲ ਵੀ ਕੀਤੀ ਜਾ ਰਹੀ ਹੈ ਤੇ ਰੋਸ ਵੀ ਪ੍ਰਗਟ ਕੀਤਾ ਜਾ ਰਿਹਾ।
ਜੀ
ਹਾਲਾਂਕਿ ਜਿੱਥੇ-ਜਿੱਥੇ ਵੀ ਘਟਨਾ ਵਾਪਰਦੀ ਹੈ, ਉੱਥੇ-ਉੱਥੇ ਇੱਕ ਗੱਲ ਦਾ ਜ਼ਰੂਰ ਜ਼ਿਕਰ ਆਉਂਦਾ ਹੈ। ਪੁਲਿਸ ਆਪਣੇ ਵੱਲੋਂ ਇਹ ਦਲੀਲ ਦੇ ਦਿੰਦੀ ਹੈ ਕਿ ਅਸੀਂ ਦੋਸ਼ੀਆਂ ਨੂੰ ਜਲਦੀ ਫੜ ਲਵਾਂਗੇ। ਕਈ ਮਾਮਲਿਆਂ 'ਚ ਦੋਸ਼ੀ ਫੜੇ ਵੀ ਜਾਂਦੇ ਆ, ਪਰ ਅਸਲੀ ਜਿਹੜੀ ਦੋਸ਼ੀ ਹੁੰਦੇ ਆ, ਜਿਹੜੇ ਸਾਜ਼ਿਸ਼ ਰਚਦੇ ਨੇ, ਕਈ ਵਾਰੀ ਉਹ ਪੁਲਿਸ ਦੇ ਹੱਥੋਂ ਨਿਕਲ ਜਾਂਦੇ ਨੇ ਜਾਂ ਫਿਰ ਮਿਲੀ ਭੁਗਤ ਦੇ ਨਾਲ ਬਾਹਰ ਕੱਢ ਦਿੱਤੇ ਜਾਂਦੇ ਨੇ ਕਈ ਥਾਵਾਂ ਤੇ। ਅਬੋਹਰ ਦੀ ਇੱਕ ਸਭ ਤੋਂ ਵੱਡੀ ਉਦਾਹਰਨ ਹੈ ਜਿਹੜਾ ਸੰਜੇ ਵਰਮਾ ਦਾ ਕਤਲ ਹੋਇਆ ਸੀ, ਇੱਕ ਟੇਲਰ ਦਾ, ਜਿਸ ਨੇ ਆਪਣੀ ਮਿਹਨਤ ਦੇ ਨਾਲ ਬਹੁਤ ਕੁਛ ਬਣਾਇਆ, ਕਮਾਇਆ, ਜ਼ਮੀਨ ਬਣਾਈ, ਸਕੂਲ ਬਣਾਏ, ਪਰ ਉਸ ਦੇ ਜਿਹੜੇ ਅਸਲੀ ਕਾਤਲ ਹੈ ਅੱਜ ਤੱਕ ਨਹੀਂ ਲੱਭੇ ਪੁਲਿਸ ਨੂੰ। ਇਸੇ ਕਰਕੇ ਵੱਡੇ ਸਵਾਲ ਉੱਠਦੇ ਆ ਪੁਲਿਸ ਪ੍ਰਸ਼ਾਸਨ ਦੇ ਉੱਤੇ ਕਿ ਕਾਨੂੰਨ ਵਿਵਸਥਾ ਨੂੰ ਜਿਨ੍ਹਾਂ ਦਾ ਠੀਕ ਕਰਨ ਦਾ ਕੰਮ ਹੈ, ਸਰਕਾਰ ਉਹਨਾਂ ਤੋਂ ਕਾਨੂੰਨ ਵਿਵਸਥਾ ਠੀਕ ਕਰਾਉਣ ਦੀ ਬਜਾਏ ਹੋਰਨਾਂ ਕਈ ਕੰਮਾਂ 'ਚ ਲਾਈ ਜਿਹੜੀ ਪੁਲਿਸ ਨੂੰ ਲਾ ਕੇ ਰੱਖਦੀ ਹੈ। ਖਾਸ ਕਰਕੇ ਸੁਰੱਖਿਆ ਖੁਦ ਦੀ ਜਿਹੜੀ ਹੈ, ਉਹ ਲੀਡਰ ਆਪਣੀ ਤਾਂ ਸੁਰੱਖਿਆ ਕਰਦੇ ਆ, ਪਰ ਆਮ ਲੋਕਾਂ ਦੀ ਜਿਹੜੀ ਸੁਰੱਖਿਆ ਹੋਣੀ ਚਾਹੀਦੀ ਹੈ ਉਹ ਕਿਤੇ ਨਾ ਕਿਤੇ ਢਿੱਲੀ ਹੈ ਜਾਂ ਉਸੇ ਕਾਰਵਾਈ ਨੂੰ ਲੈ ਕੇ ਸਵਾਲ ਉੱਠਦੇ ਨੇ। ਹਾਲਾਂਕਿ ਜਿਹੜਾ ਇੱਕ ਐਸਐਸਪੀ ਨੂੰ ਸਸਪੈਂਡ ਕੀਤਾ ਗਿਆ, ਉਸ ਦੇ ਵਿੱਚ ਵੀ ਇਹੀ ਕਿਹਾ ਗਿਆ ਕਿ ਗੈਂਗਸਟਰਾਂ ਦੀ ਢਿੱਲੀ ਕਾਰਵਾਈ ਉਹਨਾਂ ਖਿਲਾਫ ਕੀਤੀ ਹੈ ਉਸ ਐਸਐਸਪੀ ਨੇ। ਹਾਲਾਂਕਿ ਉਸ ਤੋਂ ਬਾਅਦ ਕਿਵੇਂ ਗੱਲਾਂ ਸਾਹਮਣੇ ਆਈਆਂ ਔਰ ਇਹ ਵੀ ਪਤਾ ਲੱਗਿਆ ਕਿ ਉਸਨੇ ਤਾਂ ਕਈ ਮਹੀਨਿਆਂ ਦੇ ਵਿੱਚ ਕਿੰਨੇ ਐਨਕਾਊਂਟਰ ਜਿਹੜੇ ਕਿ ਪੁਲਿਸ ਦੇ ਨਜ਼ਰੀਏ ਤੋਂ ਸਹੀ ਮੰਨੇ ਜਾਂਦੇ ਆ, ਉਹ ਉਸ ਐਸਐਸਪੀ ਮਨਿੰਦਰ ਸਿੰਘ ਨੇ ਕੀਤੇ ਸੀ। ਇਸ ਦੇ ਬਾਵਜੂਦ ਉਸ ਨੂੰ ਜਿਹੜਾ ਆ ਕਿਉਂ ਸਸਪੈਂਡ ਕੀਤਾ ਗਿਆ, ਇੱਕ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਔਰ ਇੱਥੋਂ ਤੱਕ ਕਿ ਵਿਰੋਧੀ ਸਿਆਸੀ ਪਾਰਟੀਆਂ ਨੇ ਤਾਂ ਇਹ ਵੀ ਸਵਾਲ ਚੁੱਕੇ ਸੱਤਾ ਧਿਰ ਤੇ ਕਿ ਉਹ ਐਸਐਸਪੀ ਦੀ ਜਾਂ ਆਈਪੀਐਸ ਅਧਿਕਾਰੀ ਦੀ ਬਲੀ ਲਈ ਗਈ ਹੈ, ਕਿਉਂਕਿ ਝੂਠੇ ਮੁਕੱਦਮੇ ਦਰਜ ਕੀਤੇ ਜਾਣ ਦੀ ਜਿਹੜਾ ਹੁਕਮ ਦਿੱਤਾ ਗਿਆ ਸੀ ਉਹ ਮੰਨਿਆ ਨਹੀਂ। ਹਾਲਾਂਕਿ ਜਿੱਥੇ ਤਾਂ ਸਰਕਾਰ ਦੇ ਉੱਤੇ ਦੋਸ਼ ਲੱਗਦੇ ਨੇ ਕਿ ਜਿੱਥੇ ਤਾਂ ਆਪਣੇ ਸਿਆਸੀ ਵਿਰੋਧੀਆਂ ਤੇ ਪਰਚੇ ਪਾਉਣੇ ਆ, ਉਹਨਾਂ ਨੂੰ ਡਰਾਉਣਾ, ਧਮਕਾਉਣਾ ਹੈ, ਉੱਥੇ ਤਾਂ ਪੁਲਿਸ ਤੋਂ ਬਹੁਤ ਜ਼ੋਰਾਂ ਨਾਲ ਕੰਮ ਲਿਆ ਜਾਂਦਾ, ਪਰ ਜਿੱਥੇ ਕਾਨੂੰਨ ਵਿਵਸਥਾ ਨੂੰ ਕੰਟਰੋਲ ਕਰਨ ਦੀ ਗੱਲ ਹੈ, ਉੱਥੇ ਕਿਤੇ ਨਾ ਕਿਤੇ ਢਿੱਲ ਰਹਿ ਜਾਂਦੀ ਹੈ, ਜਿਸ ਕਰਕੇ ਸਰਕਾਰ ਸਵਾਲਾਂ ਦੇ ਘੇਰੇ ਵਿੱਚ ਆ ਜਾਂਦੀ ਹੈ। ਇਸੇ ਕਰਕੇ ਵੱਖ-ਵੱਖ ਅਖਬਾਰਾਂ ਦੀਆਂ ਸੁਰਖੀਆਂ ਬਣੀਆਂ ਨੇ, ਹੈਡਲਾਈਨ ਛਪੀਆਂ ਨੇ ਕਿ ਕੁਝ ਘੰਟਿਆਂ ਦੇ ਵਿੱਚ, ਯਾਨੀ ਕਿ ਲਗਭਗ ਸੌ ਘੰਟਿਆਂ ਦੇ ਅੰਦਰ ਅੰਦਰ ਚਾਰ ਪੰਜ ਵੱਡੀਆਂ ਵਾਰਦਾਤਾਂ ਹੋ ਜਾਣੀਆਂ ਪੰਜਾਬ ਪੱਧਰ ਦੇ ਉੱਤੇ, ਇਹ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਖੜੇ ਕਰ ਰਹੀਆਂ।
ਦੋ ਹਜ਼ਾਰ ਬਾਈ ਦੇ ਵਿੱਚ ਜਦੋਂ aam aadmi party ਦੀ ਸਰਕਾਰ ਬਣਦੀ ਹੈ, ਪਹਿਲੀ ਵੱਡੀ ਘਟਨਾ ਜਦੋਂ ਸਿੱਧੂ ਮੂਸੇਵਾਲੇ ਦਾ ਮਰਡਰ ਹੋ ਜਾਂਦਾ, ਉਹਦੇ ਵਿੱਚ ਗੈਂਗ ਗੈਂਗਸਟਰ ਦੀ ਜਿਹੜੀ ਸ਼ਮੂਲੀਅਤ ਹੈ ਉਹ ਨਜ਼ਰ ਆਉਂਦੀ ਹੈ। ਉਸ ਤੋਂ ਬਾਅਦ ਅੱਜ ਚਾਰ ਸਾਲ ਹੋ ਗਏ ਨੇ, ਅਜੇ ਤੱਕ ਕਿਸੇ ਵੀ ਗੈਂਗਸਟਰ 'ਤੇ ਨੱਥ ਨਹੀਂ ਪਈ। ਇਹਦੇ ਉੱਤੇ ਜਿਹੜੇ ਸਵਾਲ ਖੜ੍ਹੇ ਕੀਤੇ ਨੇ ਸੁਨੀਲ ਜਾਖੜ ਨੇ ਅਤੇ ਜਿਹੜੇ ਪੰਜਾਬ ਦੇ ਰਾਜਪਾਲ ਨੇ ਗੁਲਾਬ ਚੰਦ ਕਟਾਰੀਆ, ਉਹ ਅੰਮ੍ਰਿਤਸਰ ਦੇ ਵਿੱਚ ਬੋਲੇ ਨੇ ਕਿ ਪੰਜਾਬ ਸਰਕਾਰ ਜਿਹੜੀ ਪੰਜਾਬ ਦੇ ਵਿੱਚ ਗੈਂਗਸਟਰਵਾਦ ਹੈ ਇਹ ਬੜੀ ਵੱਡੀ ਸਮੱਸਿਆ ਬਣ ਚੁੱਕਿਆ ਹੈ। ਦੂਜੇ ਪਾਸੇ ਜਾਖੜ ਕਹਿੰਦੇ ਨੇ ਵੀ ਜਿਹੜੇ ਕੇਜਰੀਵਾਲ ਨੇ ਬਿਆਨ ਦਿੱਤਾ ਸੀਗਾ ਕਿ ਜਿਮਨੀ ਚੋਣ ਜਿਹੜੀ ਤਰਨਤਾਰਨ ਦੇ ਵਿੱਚ ਹੋਈ ਸੀ, ਕੇਜਰੀਵਾਲ ਸਾਹਿਬ ਕਹਿੰਦੇ ਨੇ ਕਿ ਨਾ ਜਿਹੜੇ ਗੈਂਗਸਟਰ ਨੇ ਉਹ ਪੰਜਾਬ ਛੱਡ ਦੇਣ, ਪਰ ਜਾਖੜ ਸਾਹਿਬ ਨੇ ਕਿਹਾ ਕਿ ਕੇਜਰੀਵਾਲ ਖੁਦ ਪੰਜਾਬ ਛੱਡ ਦੇਣ।
ਬਿਲਕੁਲ, ਉਹਨਾਂ ਨੇ ਵੀ ਕਿਹਾ ਤੇ ਸੁਖਬੀਰ ਸਿੰਘ ਬਾਦਲ ਨੇ ਵੀ ਇੱਕ ਭਾਸ਼ਣ ਦਿੱਤਾ ਜਦੋਂ ਧੰਨਵਾਦ ਕਰ ਰਹੇ ਸੀ ਤਰਨਤਾਰਨ ਦੇ ਵਿੱਚ। ਇਹਨਾਂ ਸਾਰੇ ਵੱਖ-ਵੱਖ ਲੀਡਰਾਂ ਨੇ, ਜਿਹੜੇ ਸੁਨੀਲ ਜਾਖੜ ਦੀ ਤੁਸੀਂ ਗੱਲ ਕਰਦੇ ਹੋ, ਫਿਰੋਜ਼ਪੁਰ ਦੇ ਵਿੱਚ ਜਿਹੜੀ ਆਰਐਸਐਸ ਲੀਡਰ ਦੇ ਉੱਤੇ ਗੋਲੀ ਚੱਲੀ ਸੀ, ਉਸ ਦੇ ਕਰਕੇ ਉਹਨਾਂ ਨੇ ਜਵਾਬ ਦਿੱਤਾ ਕਿ ਬਿਆਨ ਦਿੱਤਾ ਕਿ ਭਾਈਚਾਰਕ ਸਾਂਝ ਨੂੰ ਢਾਹ ਲਾਉਣ ਦੇ ਉਦੇਸ਼ ਨਾਲ ਮਿੱਥ ਕੇ ਕਤਲ ਕੀਤੇ ਜਾ ਰਹੇ ਨੇ, ਜਦ ਕਿ aam aadmi party ਦੀ ਸਰਕਾਰ ਆਪਣੀ ਜ਼ਿੰਮੇਵਾਰੀ ਨਿਭਾਉਣ 'ਚ ਅਸਫਲ ਰਹੀ ਹੈ। ਉਹ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਆਰਐਸਐਸ ਦੇ ਆਗੂ ਬਲਦੇਵ ਰਾਜ ਅਰੋੜਾ ਦੇ ਪੁੱਤਰ ਨਵੀਨ ਅਰੋੜਾ ਦੀ ਗੋਲੀਆਂ ਮਾਰ ਕੇ ਹੱਤਿਆ ਕੀਤੀ ਗਈ ਹੈ, ਉਸ ਤੋਂ ਬਾਅਦ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਸੁਨੀਲ ਜਾਖੜ ਨੇ ਵੀ ਕਿਹਾ ਕਿ ਇੱਕ ਪਾਸੇ ਗੈਂਗਸਟਰਾਂ ਵੱਲੋਂ ਲਗਾਤਾਰ ਲੋਕਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਔਰ ਅਤੇ ਹੁਣ ਤੱਕ ਦੀ ਰਾਜ ਦੀ ਜਿਹੜੀ ਭਾਈਚਾਰਕ ਸਾਂਝ ਨੂੰ ਖੇਰੂ ਖੇਰੂ ਕਰਨ ਦੇ ਉਦੇਸ਼ ਨਾਲ ਇਸ ਤਰ੍ਹਾਂ ਦੇ ਕਤਲ ਕੀਤੇ ਜਾ ਰਹੇ ਨੇ ਦਿਨ ਦਿਹਾੜੇ। ਉਹਨਾਂ ਕਿਹਾ ਕਿ ਪੰਜਾਬੀਅਤ ਤੇ ਹਮਲਾ ਹੈ, ਕੋਈ ਵੀ ਪੰਜਾਬੀ ਇਸ ਨੂੰ ਬਰਦਾਸ਼ਤ ਨਹੀਂ ਕਰੇਗਾ। ਇਹ ਵੀ ਗੱਲ ਕਹੀ ਗਈ। ਔਰ ਸੁਖਬੀਰ ਸਿੰਘ ਬਾਦਲ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕੇਜਰੀਵਾਲ ਦੇ ਉੱਤੇ ਦੋਸ਼ ਲਾਉਂਦੇ ਆ ਕਿ ਸਭ ਤੋਂ ਵੱਡੇ ਗੈਂਗਸਟਰ ਤਾਂ ਕੇਜਰੀਵਾਲ ਨੇ। ਹਾਲਾਂਕਿ ਇਸ ਦਾ ਜਵਾਬ aam aadmi party ਦੇ ਲੀਡਰਾਂ ਨੇ ਕਿਹਾ ਕਿ ਗੈਂਗਸਟਰ ਆ ਜਿਹੜੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਹੀ ਜਿਹੜੇ ਆ ਉਹ ਉਹਨਾਂ ਦੀਆਂ ਜੜ੍ਹਾਂ ਲੱਗੀਆਂ ਸੀ, ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਕੀਤੀਆਂ ਗਈਆਂ। ਪਰ ਹੁਣ ਇਸ ਤਰ੍ਹਾਂ ਬਿਆਨਬਾਜ਼ੀ ਦੇ ਨਾਲ ਨਹੀਂ ਬਲਕਿ ਕੰਟਰੋਲ ਕਿਵੇਂ ਕੀਤਾ ਜਾਣਾ ਉਸ ਵੱਲ ਧਿਆਨ ਦੇਣ ਦੀ ਵਿਸ਼ੇਸ਼ ਤੌਰ ਤੇ ਲੋੜ ਹੈ। ਕੋਈ ਵੀ ਸਿਆਸੀ ਧਿਰ ਆ ਜਿਹੜੀ ਉਹ ਸਵਾਲ ਚੁੱਕ ਰਹੀ ਹੈ ਤਾਂ ਉਸ ਦਾ ਜਵਾਬ aam aadmi party ਦੀ ਸਰਕਾਰ ਨੂੰ ਹੀ ਦੇਣਾ ਪਵੇਗਾ, ਕਿਉਂਕਿ ਮੌਕੇ ਉੱਤੇ ਸੱਤਾ ਦੇ ਵਿੱਚ ਉਹ ਬਿਰਾਜਮਾਨ ਨੇ। ਇਸ ਕਰਕੇ ਕਿਸੇ ਹੋਰ ਨੇ ਇਸ ਦੀ ਜਵਾਬ ਤਲਬੀ ਹੈ ਜਿਹੜੀ ਨਹੀਂ ਕਰਨੀ। ਤਾਂ ਜਿੱਥੋਂ ਤੱਕ ਰਹੀ ਗੱਲ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੇ ਕਤਲ ਦੀਆਂ ਘਟਨਾਵਾਂ ਹੋ ਰਹੀਆਂ ਉਸ ਤੇ ਵੱਖ-ਵੱਖ ਘਟਨਾਵਾਂ ਦੇ ਬਾਰੇ ਜਿਹੜੇ ਆ ਸਾਫ਼ ਸ਼ਬਦਾਂ ਦੇ ਵਿੱਚ ਪੋਸਟਾਂ ਪਾ ਕੇ ਵੀ ਨਿਖੇਧੀ ਕੀਤੀ ਹੈ ਸਰਕਾਰ ਦੀ, ਜਿਹੜੀਆਂ ਗੈਂਗਸਟਰ ਕਹਿ ਦਿੱਤਾ ਗਿਆ ਕੇਜਰੀਵਾਲ ਨੂੰ। ਔਰ ਇਸ ਤੋਂ ਇਲਾਵਾ ਜਿਹੜੀਆਂ ਵਾਰਦਾਤਾਂ ਹੋਈਆਂ ਉਸ ਦੀਆਂ ਅਖਬਾਰਾਂ ਦੀਆਂ ਕਟਿੰਗਾਂ ਵੱਖ-ਵੱਖ ਵਾਰਦਾਤਾਂ ਦੀਆਂ ਚਲਾਉਂਦਿਆਂ ਹੋਇਆਂ ਉਹਨਾਂ ਨੇ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਜਿਹੜਾ ਸਰਕਾਰ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਵੱਡੇ ਸਵਾਲ ਖੜੇ ਕੀਤੇ ਆ ਕਿ aam aadmi party ਦੀ ਸਰਕਾਰ ਆ ਜਿਹੜੀ ਉਹ ਫੇਲ ਰਹੀ ਹੈ ਕਾਨੂੰਨ ਵਿਵਸਥਾ ਦੇ ਮਾਮਲੇ ਦੇ ਵਿੱਚ। ਜਿਵੇਂ ਤੁਸੀਂ ਸ਼ੁਰੂ ਤੋਂ ਦੋ ਹਜ਼ਾਰ ਬਾਈ ਦੀ ਘਟਨਾ ਦਾ ਜ਼ਿਕਰ ਕੀਤਾ, ਉਦੋਂ ਤੋਂ ਲੈ ਕੇ ਹੁਣ ਤੱਕ ਜੇਕਰ ਲੇਖਾ ਜੋਖਾ ਕਰਨਾ ਹੋਵੇ ਤਾਂ ਕਾਫੀ ਅਜਿਹੀਆਂ ਘਟਨਾਵਾਂ ਨੇ ਜਿੱਥੇ ਵੱਖ-ਵੱਖ ਘਟਨਾਵਾਂ ਨੇ aam aadmi party ਦੀ ਸਰਕਾਰ ਨੂੰ ਸਵਾਲਾਂ ਦੇ ਘੇਰੇ ਵਿੱਚ ਖੜਾ ਕੀਤਾ। ਇਸੇ ਕਰਕੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਕਿਹਾ ਗਿਆ ਕਿ bhagwant mann ਤੇ ਕੇਜਰੀਵਾਲ ਨੇ ਪੰਜਾਬੀਆਂ ਨੂੰ ਰੰਗਲਾ ਪੰਜਾਬ ਬਣਾਉਣ ਦੇ ਝੂਠੇ ਸੁਪਨੇ ਦਿਖਾ ਕੇ ਹੱਸਦੇ ਵਸਦੇ ਪੰਜਾਬ ਨੂੰ ਗੈਂਗਲੈਂਡ ਬਣਾ ਕੇ ਰੱਖ ਦਿੱਤਾ। ਤੇ ਬੀਤੀ ਸ਼ਾਮ ਜਿਹੜਾ ਕਿ ਬੰਗਾ ਦੀ ਘਟਨਾ ਦਾ ਜ਼ਿਕਰ ਕਰਦੇ ਨੇ ਕਿ ਗੈਂਗਸਟਰਾਂ ਵੱਲੋਂ ਇੱਕ ਸਕਾਰਪੀਓ ਗੱਡੀ ਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ, ਜਿਸ 'ਚ ਇੱਕ ਨੌਜਵਾਨ ਦੀ ਮੌਤ ਹੋ ਗਈ, ਚਾਰ ਗੰਭੀਰ ਜ਼ਖਮੀ ਹੋ ਗਏ। ਸੂਬੇ ਅੰਦਰ ਨਿੱਤ ਦਿਹਾੜੇ ਵਾਪਰ ਰਹੀਆਂ ਅਜਿਹੀਆਂ ਘਟਨਾਵਾਂ ਇਸ ਗੱਲ ਦਾ ਪ੍ਰਤੱਖ ਸਬੂਤ ਨੇ ਕਿ ਪੰਜਾਬ ਦੀ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਬੇਕਾਬੂ ਹੋ ਚੁੱਕੀ ਹੈ। ਮੁੱਖ ਮੰਤਰੀ bhagwant mann, ਜਿਸ ਨੇ ਖੁਦ ਗ੍ਰਹਿ ਮਹਿਕਮੇ ਆਪਣੇ ਕੋਲ ਰੱਖਿਆ ਹੋਇਆ, ਉਹ ਕਾਨੂੰਨ ਵਿਵਸਥਾ ਕਾਬੂ ਰੱਖਣ ਵਿੱਚ ਬਿਲਕੁਲ ਫੇਲ ਸਾਬਤ ਹੋਏ ਨੇ। ਅਖੌਤੀ ਬਦਲਾਅ ਵਾਲੀ ਸਰਕਾਰ ਦੇ ਰਾਜ ਵਿੱਚ ਗੈਂਗਸਟਰ ਬੇਖੌਫ ਘੁੰਮ ਰਹੇ ਨੇ, ਪਰ ਆਮ ਲੋਕ ਘਰੋਂ ਬਾਹਰ ਨਿਕਲਣ ਤੋਂ ਡਰ ਰਹੇ ਨੇ। ਕਾਰੋਬਾਰੀਆਂ ਤੇ ਉਦਯੋਗਪਤੀਆਂ ਨੂੰ ਧਮਕਾ ਕੇ ਫਿਰੌਤੀਆਂ ਲਈਆਂ ਜਾ ਰਹੀਆਂ ਨੇ। ਅੱਜ ਲੋੜ ਹੈ ਕਿ aam aadmi party ਦੀ ਸਰਕਾਰ ਨੂੰ ਝੂਠੀ ਇਸ਼ਤਿਹਾਰਬਾਜ਼ੀ ਤੇ ਗੁੰਮਰਾਹਕੁੰਨ ਪ੍ਰਚਾਰ ਛੱਡ ਕੇ ਅਸਲ ਮੁੱਦਿਆਂ ਵੱਲ ਧਿਆਨ ਦੇਵੇ ਤੇ ਆਮ ਨਾਗਰਿਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਵੇ। ਇਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਲਿਖਿਆ ਗਿਆ। ਇਸੇ ਤਰ੍ਹਾਂ ਕਾਂਗਰਸ ਪਾਰਟੀ ਦੇ ਵੱਖ-ਵੱਖ ਲੀਡਰਾਂ ਵੱਲੋਂ ਵੀ ਸਵਾਲ ਚੁੱਕੇ ਜਾ ਰਹੇ ਨੇ, ਚਾਹੇ ਸੁਖਪਾਲ ਸਿੰਘ ਖਹਿਰਾ ਹੋਣ ਜਾਂ ਫਿਰ ਪ੍ਰਗਟ ਸਿੰਘ ਹੋਣ, ਅਮਰਿੰਦਰ ਸਿੰਘ ਰਾਜਾ ਵੜਿੰਗ ਹੋਣ, ਪ੍ਰਤਾਪ ਸਿੰਘ ਬਾਜਵਾ ਹੋਣ, ਉਹ ਵੀ ਕਈ ਵਾਰੀ ਜ਼ਿਕਰ ਕਰ ਚੁੱਕੇ ਆ aam aadmi party ਦੇ ਕਾਨੂੰਨ ਵਿਵਸਥਾ ਮਾਮਲੇ ਦੇ ਵਿੱਚ ਕਿ ਕਿਸ ਢੰਗ ਦੇ ਨਾਲ ਜਿਹੜੀ ਆ ਦਿਨ ਦਿਹਾੜੇ ਕਤਲ ਹੋ ਰਹੇ ਨੇ, ਵਾਰਦਾਤਾਂ ਹੋ ਰਹੀਆਂ ਨੇ ਔਰ ਸਾਰੀਆਂ ਵਾਰਦਾਤਾਂ ਨੇ ਜਿਹੜੀਆਂ ਉਹ ਕਾਨੂੰਨ ਵਿਵਸਥਾ ਦੀ ਡਾਵਾਂਡੋਲ ਸਥਿਤੀ ਦੇ ਵਿੱਚੋਂ ਵਾਪਰ ਰਹੀਆਂ ਨੇ। ਇਸੇ ਕਰਕੇ ਗੈਂਗਸਟਰਾਂ ਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਡਰ ਨਹੀਂ ਹੈ।
ਜੀ, ਜਾਣਕਾਰੀ ਦੇਣ ਲਈ ਸ਼ੁਕਰੀਆ।